ਇੱਕ ਗਲੀ ਵਿਖਾਉਂਦੇ ਆ, ਹੈਰਾਨ ਕਰਦੀ ਆ ਗਲੀ। ਗਲੀ ਦੀ ਹਾਲਾਤ ਵਿਖਾ ਦਈਏ ਕਿ 3 ਫੁੱਟ ਦੀ ਗਲੀ ਆ ਜਾਂ 4 ਫੁੱਟ ਦੀ। ਔਰ ਦੱਸ ਦਈਏ ਕਿ ਗਲੀ ਦੀ ਹਾਲਾਤ ਵੇਖੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲੇ ਅੰਦਰ ਆ ਕੇ ਇਹ ਗਲੀ ਦੀ ਹਾਲਾਤ ਵਿਖਾਈ ਜਾਵੇ। ਔਰ ਕਿੰਨੇ ਪਰਿਵਾਰ ਨੇ, ਕਿੰਨੇ ਘਰ ਨੇ ਇੱਥੇ, ਇਹ ਗਲੀ ਕਿਉਂ ਨਹੀਂ ਬਣ ਰਹੀ, ਕੀ ਕਾਰਨ ਹੈ ਕਿ ਇਹ ਗਲੀ ਜਿਹੜੀ ਆ ਇਸੇ ਤਰ੍ਹਾਂ ਹੀ ਆ, ਕਿੰਨੇ ਸਮੇਂ ਤੋਂ ਇਸੇ ਤਰ੍ਹਾਂ ਰਹਿ ਰਹੀ ਆ। ਔਰ ਜੇ ਗੱਲ ਕਰੀਏ, ਸੀਵਰੇਜ ਵੀ ਪਾਇਆ ਹੋਇਆ ਔਰ ਉੱਤੇ ਜਿਹੜਾ ਮਟੀਰੀਅਲ ਨਹੀਂ ਪਾਇਆ ਗਿਆ, ਇਸ ਨੂੰ ਪ੍ਰੋਪਰ ਫਰਸ਼ ਨਹੀਂ ਪਾਇਆ ਗਿਆ। ਕੀ ਕਾਰਨ ਹੈ, ਕਿਉਂ ਨਹੀਂ ਪਾਇਆ ਗਿਆ? ਕਿ ਇਸ ਗਲੀ ਦੇ ਵਿੱਚ ਟੈਂਟ ਲਗਾਉਣ ਨੂੰ ਜਗ੍ਹਾ ਨਹੀਂ ਹੈ, ਕਿਉਂਕਿ ਵੋਟਾਂ ਲੈਣੀਆਂ, ਵੋਟਾਂ ਵੇਲੇ ਜਿਹੜੀ ਗਲੀ ਵਿੱਚ ਟੈਂਟ ਲੱਗੇਗਾ, ਉਸੇ ਗਲੀ ਦੇ ਵਿੱਚ ਹੀ ਕੰਮ ਹੋਵੇਗਾ। ਹੁਣ ਟੈਂਟ ਇੱਥੇ ਲੱਗਣਾ ਨਹੀਂ, ਕਿਉਂਕਿ ਗਲੀ ਛੋਟੀ ਹੈ, ਕੋਈ ਇਹਦੇ ਵਿੱਚ ਚੌਂਕ ਨਹੀਂ ਪੈਂਦਾ ਕਿ ਇਸ ਚੌਂਕ ਦੇ ਵਿੱਚ ਟੈਂਟ ਲੱਗ ਸਕੇ ਔਰ ਗਲੀ ਜਿਹੜੀ ਆ ਇਹ ਬਣ ਸਕੇ, ਕਿਉਂਕਿ ਟੈਂਟ ਲੱਗਣਾ ਨਹੀਂ, ਗਲੀ ਬਣਨੀ ਨਹੀਂ। ਆਹ ਵੇਖ ਸਕਦੇ ਹੋ ਤੁਸੀਂ ਕਿ ਸਾਰੀ ਗਲੀ ਟੁੱਟੀ ਹੋਈ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦੂਰ ਤੱਕ ਇਹ ਗਲੀ ਵਿਖਾਈ ਜਾਵੇ।
ਸੀਵਰੇਜ ਅਸੀਂ ਆਪਣੇ ਬਣਾਏ ਨੇ।
ਇਹ ਸਾਰਾ ਸੀਵਰੇਜ, ਹਾਂਜੀ, ਸੀਵਰੇਜ ਕੀ ਕੀਤਾ?
ਅਸੀਂ ਪਰਸਨਲ ਬਣਾਏ ਦੇ ਆ ਜਿੰਨੇ ਵੀ ਆ।
ਆਪਣੇ ਕੋਲੋਂ?
ਇਹ ਜਿਹੜੇ ਲਾਏ ਦੇ ਨਾ, ਆਪਣੇ ਕੋਲੋਂ ਲਾਏ ਦੇ ਨੇ, ਤੋਂ ਦੱਸ ਦਿੰਦਾ।
ਇਹ ਸੀਵਰੇਜ ਪੈ ਗਿਆ, ਲੇਕਿਨ ਗਲੀ ਨਹੀਂ ਬਣਾਈ ਉਹਨਾਂ ਨੇ।
ਸੀਵਰੇਜ।
ਪਾਣੀ ਕਿੰਨਾ ਕਿੰਨਾ ਸੀ ਜਦੋਂ ਬਾਰਿਸ਼ ਆਉਂਦੀ ਹੈ?
ਇਹ ਵੀ ਪੂਰਾ ਨਹੀਂ ਬਣਿਆ। ਮੈਂ ਇੱਥੇ ਇੱਕ ਹੋਲ ਬਣਦਾ ਛੇਕਾਂ ਵਾਲਾ, ਅੱਧਾ ਕੰਮ ਕੀਤਾ ਦਾ।
ਅੱਛਾ, ਕੰਮ ਇਹ ਵੀ ਅੱਧਾ ਕੀਤਾ ਵਾ, ਅਜੇ ਇੱਕ ਵਾਰੀ ਫਿਰ ਪੁੱਟਣਗੇ?
ਪੁੱਟਣਗੇ, ਹਾਂ।
ਇਹ ਗੱਲ ਕਰੀਏ ਤਾਂ ਗਲੀ ਦੇ ਹਾਲਾਤ ਇੰਨੇ ਕੁ ਮਾੜੇ ਆ ਕਿ ਇਹ ਪਰਿਵਾਰ ਆਪਣੇ ਘਰਾਂ 'ਚ ਆਉਂਦੇ ਕਿਵੇਂ ਹੋਣਗੇ, ਕਿਵੇਂ ਇਹਨਾਂ ਦੇ ਬੱਚੇ ਸਕੂਲ ਜਾਂਦੇ ਹੋਣਗੇ? ਜੇ ਬਾਰਿਸ਼ ਹੁੰਦੀ ਆ ਤਾਂ ਫਿਰ ਬਾਰਿਸ਼ ਵੇਲੇ ਇੱਥੇ ਬੱਚੇ ਕਿੱਦਾਂ ਲੰਘਦੇ ਇੱਥੋਂ? ਬੱਚੇ ਜਿਹੜੇ ਆ ਉਹ ਕਿੱਥੇ ਜਾਣਗੇ? ਕਿਉਂਕਿ ਸਕੂਲਾਂ ਦੇ ਬੱਚਿਆਂ ਵਾਸਤੇ ਸਰਕਾਰ ਜਿਹੜੀ ਆ ਹਰ ਵੇਲੇ ਤਤਪਰ ਰਹਿੰਦੀ ਆ ਕਿ ਬੱਚੇ ਜਿਹੜੇ ਆ ਉਹਨਾਂ ਵਾਸਤੇ ਪ੍ਰੋਪਰ ਜਿਹੜੀ ਇਹ ਕਲੀਅਰ ਕੀਤਾ ਜਾਵੇ। ਸਕੂਲ ਵਧੀਆ ਨੇ, ਸ਼ਹਿਰ ਦੇ ਵਿੱਚ ਨੇ, ਲੇਕਿਨ ਹਾਲਾਤ ਵੇਖੋ ਤੁਸੀਂ, ਸਿਰਫ 3-4 ਫੁੱਟ ਚੌੜਾਈ ਆ ਗਲੀ ਦੀ ਔਰ ਲੰਬੀ ਗਲੀ ਆ। ਲੰਬੇ ਸਮੇਂ ਤੋਂ ਇਹ ਗਲੀ ਜਿਹੜੀ ਆ ਇਹ ਇਸੇ ਤਰ੍ਹਾਂ ਹੀ ਆ। ਇਹ ਹਾਲਾਤ ਤੁਸੀਂ ਵੇਖ ਰਹੇ ਹੋ ਦੀਨਾ ਨਗਰ ਦੇ ਔਰ ਦੱਸਦੇ ਆ ਕਿ ਗੁਰੂ ਨਾਨਕ ਨਗਰੀ ਆ, ਗੁਰੂ ਨਾਨਕ ਨਗਰੀ ਮਹੱਲਾ ਏ। ਇਹ ਮਹੱਲਾ ਜਿਹੜਾ ਵਾ ਕਾਲੀ ਮਾਤਾ ਮੰਦਿਰ ਰੋਡ ਨੂੰ ਜੁੜਦਾ ਹੈ ਔਰ ਇਸ ਤਰਫ ਇਹ ਪੈਲਸ ਨੂੰ ਜੁੜਦਾ ਹੈ। ਇਹ ਵਾਰਡ ਨੰਬਰ 2 ਹੈ ਜੀ, ਇਹ ਵਾਰਡ ਨੰਬਰ 2 ਹੈ ਜੀ। ਗੱਲ ਕਰੀਏ ਤਾਂ ਵਾਰਡ ਨੰਬਰ 2 ਦੇ ਜਿਹੜੇ ਹਾਲਾਤ ਹੈ ਤੁਹਾਨੂੰ ਵਿਖਾ ਰਹੇ ਹਾਂ। ਪਹਿਲਾਂ ਵੀ ਲੰਬੇ ਸਮੇਂ ਤੋਂ ਅਸੀਂ ਵਿਖਾਏ ਸੀਗੇ ਵਾਰਡ ਨੰਬਰ 2 ਦੇ, 3 ਦੇ ਹਾਲਾਤ, ਔਰ ਅੱਜ ਫਿਰ ਕਿਸਮਤ ਚੰਗੀ ਹੈ ਸਾਡੀ ਕਿ ਵਾਰਡ ਨੰਬਰ 2 ਦੇ ਦਰਸ਼ਨ ਕਰਨ ਦਾ ਸਮਾਂ ਮਿਲ ਗਿਆ। ਇਹ ਵਾਰਡ ਨੰਬਰ 2 ਦੇ ਹਾਲਾਤ ਹੈ ਔਰ ਗਲੀ ਜਿਹੜੀ ਆ ਸਿਰਫ 4 ਫੁੱਟ ਦੀ, ਔਰ ਇਸ ਦੇ ਉੱਤੇ ਵੋਟਾਂ ਬਹੁਤ ਨੇ। ਇਹ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਈਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਹੋ ਕੇ ਆਹ ਤਸਵੀਰਾਂ ਵਿਖਾਈਆਂ ਜਾਣ ਕਿ ਜਿੰਨੇ ਘਰ ਨੇ ਉਨੀਆਂ ਵੋਟਾਂ। ਵੇਖ ਸਕਦੇ ਹੋ ਮੇਲਾ ਲੱਗਿਆ ਹੋਇਆ, ਇਹ ਵੋਟਾਂ ਹੀ ਨੇ ਸਾਰੀਆਂ। ਸਿਰਫ ਕਮੀ ਕੀ ਆ ਕਿ ਚੌਂਕ ਨਹੀਂ ਆ ਵੋਟਾਂ ਲੈਣ ਵਾਸਤੇ, ਟੈਂਟ ਲਾਉਣ ਵਾਸਤੇ ਚੌਂਕ ਨਹੀਂ ਆ, ਜਿਸ ਕਰਕੇ ਗਲੀ ਨੂੰ ਇਸੇ ਤਰ੍ਹਾਂ ਰੱਖਿਆ ਗਿਆ। ਔਰ ਇਹ ਗਲੀ ਦੇ ਵਿੱਚੋਂ ਲੰਘਣਾ ਵੇਖ ਸਕਦੇ ਹੋ ਕਿ ਜੇ ਮੋਟਰਸਾਈਕਲ ਦੇ ਉੱਤੇ ਕੋਈ ਮਰੀਜ਼ ਵੀ ਜਾਣਾ ਹੋਵੇ ਤਾਂ ਕਿਵੇਂ ਜਾਵੇਗਾ।
ਕੰਧਾਂ ਨਾਲ ਉਧਰ ਉਧਰ ਟਕਰਾਉਂਦੇ ਫਿਰਦੇ ਆ। ਇਹ ਹਾਲਾਤ ਆ ਇਸ ਗਲੀ ਦੇ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਰਹਿਣ ਵਾਲੇ ਵਸਨੀਕ ਕਿੱਦਾਂ ਰਹਿੰਦੇ ਹੋਣਗੇ, ਪਰਿਵਾਰ ਕਿਵੇਂ ਰਹਿੰਦੇ ਹੋਣਗੇ। ਔਰ ਦੀਨਾਨਗਰ ਦੇ ਹਾਲਾਤ, ਦੀਨਾਨਗਰ ਡਿਵੈਲਪ ਜਿਹੜਾ ਹੋਇਆ ਪਿਆ, ਉਹ ਕਿਹੜੇ ਏਰੀਏ ਤੋਂ ਹੋਇਆ, ਹਰ ਖਬਰ ਦੇ ਵਿੱਚ ਅਸੀਂ ਚਲਾਉਂਦੇ ਹਾਂ, ਹਰ ਗਲੀਆਂ ਵਿਖਾਉਂਦੇ ਹਾਂ। ਔਰ ਅੱਗੇ ਵੀ ਗੱਲ ਕਰ ਦਈਏ ਕਿ ਜਿਹੜੀਆਂ ਵੀ ਗਲੀਆਂ, ਜਿਹੜੀਆਂ ਵੀ ਨਾਲੀਆਂ ਨਹੀਂ ਬਣੀਆਂ, ਗਲੀਆਂ ਨਹੀਂ ਬਣੀਆਂ, ਰਸਤੇ ਨਹੀਂ ਬਣੇ, ਤਾਂ ਜੇ ਉਹ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਕਰਦੇ ਆ ਤਾਂ ਅਸੀਂ ਉਹਨਾਂ ਦਾ ਵੀ ਪੱਖ ਵਿਖਾਵਾਂਗੇ। ਇਹ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਪਰਨਾਲਾ ਭਰ ਜਾਂਦਾ ਹੈ ਤੇ ਸੀਵਰੇਜ ਦਾ ਪਾਣੀ ਮੁੜ ਕੇ ਘਰਾਂ ਦੇ ਵਿੱਚ ਆਉਂਦਾ ਹੈ।
ਅੱਛਾ, ਜਦੋਂ ਇਹ ਬਲੌਕ ਹੋ ਜਾਂਦਾ ਤੇ ਸੀਵਰੇਜ ਦਾ ਪਾਣੀ ਫਿਰ ਘਰਾਂ 'ਚ?
ਹਾਂਜੀ, ਇਹ ਘਰ, ਦੋ ਘਰ, ਤਿੰਨ ਘਰਾਂ 'ਚ ਪਾਣੀ ਵਾਪਸ ਆ ਜਾਂਦਾ ਹੈਗਾ।
ਚਾਰ ਪੰਜ ਘਰਾਂ ਦੀ ਗੱਲ ਕਰਦੇ ਆ ਕਿ ਪਰਨਾਲਾ ਜਿਹੜਾ ਵਾ ਜਦੋਂ ਬੰਦ ਹੋ ਜਾਂਦੇ ਆ, ਪਾਣੀ ਨਿਕਾਸ ਬੰਦ ਹੋ ਜਾਂਦਾ। ਆਹ ਵੇਖੋ, ਆਪਣੇ ਕੋਲੋਂ ਇਹਨਾਂ ਨੇ ਮਿੱਟੀ ਰੋੜੇ ਪਾਏ ਹੋਏ ਨੇ ਔਰ ਇਹ ਹਾਲਾਤ ਨੇ ਇਹਨਾਂ ਪਰਿਵਾਰਾਂ ਦੇ। ਔਰ ਸੁੱਤੀਆਂ ਸਰਕਾਰਾਂ ਕਦੋਂ ਜਾਗਣਗੀਆਂ? 17 ਸਾਲਾਂ ਵਾਲਿਆਂ ਨੇ ਬੜਾ ਜ਼ੋਰ ਸ਼ੋਰ ਨਾਲ ਕੰਮ ਲਾਇਆ ਸੀ ਕਿ ਦੀਨਾਨਗਰ 'ਚ ਸੀਵਰੇਜ ਪਏਗਾ ਔਰ ਪਿਛਲੀਆਂ ਸਰਕਾਰਾਂ ਨੇ ਸੀਵਰੇਜ ਦਾ ਜ਼ੋਰ ਫੜਿਆ। ਹੁਣ ਸੀਵਰੇਜ ਜਿਹੜੇ ਆ ਉਹ ਵੀ ਅੱਜ ਜਵਾਬ ਦਿੰਦੇ ਨਜ਼ਰ ਆ ਰਹੇ ਨੇ ਔਰ ਦੀਨਾਨਗਰ ਦੇ ਹਾਲਾਤ ਜਿਹੜੇ ਆ ਉਹ ਦਿਨ ਸੋ ਦਿਨ ਵਿਗੜਦੇ ਜਾ ਰਹੇ ਨੇ। ਲੋਕ ਘਰ ਤੋਂ ਘਰ, ਹਰ ਘਰ ਪਰੇਸ਼ਾਨ ਹੈਗਾ। ਔਰ ਤਸਵੀਰਾਂ ਦੱਸ ਦਈਏ ਕਿ ਜਦੋਂ ਦੀਨਾਨਗਰ ਦੇ ਹਾਲਾਤ ਜਿਹੜੇ ਦੱਸਣੇ ਆਪਾਂ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਜੇ ਸ਼ੇਅਰ ਕਰਦੇ ਹੋ ਤਾਂ ਸੁੱਤੀਆਂ ਸਰਕਾਰਾਂ ਔਰ ਸੰਬੰਧਿਤ ਮਹਿਕਮੇ ਜਿਹੜੇ ਇਸ ਵੇਲੇ ਗੂੜ੍ਹੀ ਨੀਂਦ ਸੁੱਤੇ ਆ, ਉਹ ਤਾਂ ਹੀ ਜਾਗਣਗੇ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।